ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rarkdi Khabar। Mansa ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਸਰਦੂਲਗੜ੍ਹ ਦੇ ਪਿੰਡ ਝਨੀਰ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦੇ ਨੌਜਵਾਨਾਂ ਵੱਲੋਂ ਵੱਖਰਾ ਉਪਰਾਲਾ ਕਰਦੇ ਹੋਏ ਬਾਬਾ ਧਿਆਨ ਦਾਸ ਗਊਸ਼ਾਲਾ ਦੇ ਵਿੱਚ ਜਿਹੜਾ ਦਰਖਤ ਲਾਏ ਗਏ ਨੇ। ਨੌਜਵਾਨਾਂ ਦਾ ਵੱਖਰਾ ਉਪਰਾਲੇ ਜਿੱਥੇ ਇਲਾਕੇ ਦੇ ਵਿੱਚ ਪੂਰੀ ਚਰਚਾ ਗਈ, ਉੱਥੇ ਹੀ ਨੌਜਵਾਨਾਂ ਦੇ ਵਿੱਚ ਇਸ ਨੂੰ ਲੈ ਕੇ ਜਿਹੜਾ ਪੂਰਾ ਹੌਸਲਾ ਗਾ। ਬੇਸ਼ੱਕ ਅੱਜ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਪਿੰਡਾਂ ਵਾਲਿਆਂ ਨੂੰ ਜਾਂ ਕਿਸਾਨਾਂ ਨੂੰ ਟਰੋਲ ਕੀਤਾ ਜਾ ਰਿਹਾ ਵੀ ਉਹਨਾਂ ਵੱਲੋਂ ਜਿਹੜੀ ਆ ਗਰਮੀ ਵਧਾਈ ਜਾ ਰਹੀ ਆ, ਰੁੱਖ ਕੱਟੇ ਜਾ ਰਹੇ ਨੇ। ਇਸ ਤੇ ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾ ਸਵਾਲ ਤਾਂ ਇਹੀ ਹੈ ਵੀ ਸੋਸ਼ਲ ਮੀਡੀਆ ਤੇ ਉੱਤੇ ਅੱਜ ਕੱਲ੍ਹ ਪਿੰਡਾਂ ਵਾਲਿਆਂ ਨੂੰ ਜਾਂ ਕਿਸਾਨਾਂ ਨੂੰ ਟਰੋਲ ਕੀਤਾ ਜਾ ਰਿਹਾ ਵੀ ਦਰਖਤ ਕੱਟਦੇ ਨੇ ਜਾਂ ਵੀ ਅੱਗ ਲਾ ਦਿੰਦੇ ਨੇ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ ਜੀ, ਇਹਦੇ ਵਿੱਚ ਇਹ ਹੈਗਾ ਵੀ ਜੇ ਇੱਕ ਦੋ ਕਿਸਾਨ ਗਲਤੀ ਕਰਦੇ ਨੇ, ਹੁਣ ਆਪਾਂ ਕਣਕ ਬੀਜਦੇ ਹਾਂ, ਆਪਣੀ ਪੰਜ ਮਹੀਨੇ ਕਣਕਾਂ ਹਰੀਆਂ ਹੁੰਦੀਆਂ ਨੇ, ਖੇਤਾਂ ਦੇ ਵਿੱਚ ਹਰਿਆਵਲ ਹੁੰਦੀ ਆ। ਹਰੇਕ ਮੋਟਰ 'ਤੇ ਦੋ ਦੋ ਚਾਰ ਚਾਰ ਦਰਖਤ ਨੇ, ਰੁੱਖ ਨੇ, ਲਗਭਗ ਹਰੇਕ ਕਿੱਲੇ ਮਗਰ, ਇੱਕ ਏਕੜ ਮਗਰ ਇੱਕ ਦੋ ਦਰਖਤ ਹਰੇਕ ਕਿਸਾਨ ਲਾਉਂਦਾ ਤੇ ਹੁੰਦੇ ਵੀ ਨੇ। ਚਲੋ ਕੁਝ ਕਿਸਾਨਾਂ ਦੀਆਂ ਗਲਤੀਆਂ ਕਾਰਨ ਜਿਹੜੇ ਸੜਕਾਂ 'ਤੇ ਹੁੰਦੇ ਨੇ ਉਹ ਮੱਚ ਵੀ ਜਾਂਦੇ ਨੇ, ਪਰ ਉਹਦੇ ਨਾਲ ਲਾਸਟ ਦੋ ਮਹੀਨੇ ਆਪਾਂ ਦੇਖਿਆ ਵੀ ਸੋਸ਼ਲ ਮੀਡੀਆ 'ਤੇ ਜ਼ਿਆਦਾ ਟਰੋਲ ਕੀਤਾ ਗਿਆ ਕਿਸਾਨੀ ਨੂੰ। ਤੇ ਇੱਕ ਗੱਲ ਹੋਰ ਦੇਖੋ, ਆਪਾਂ ਸ਼ਹਿਰਾਂ ਦੀ ਤੁਲਨਾ ਕਰੀਏ, ਸ਼ਹਿਰ 'ਚ ਹਰੇਕ ਘਰੇ ਪੰਜ ਪੰਜ ਏਸੀ ਨੇ, ਜਿੰਨਾ ਮਤਲਬ ਸ਼ੋਪਸ ਆ ਗਈਆਂ, ਸਟੋਰਸ ਆ ਗਏ, ਉਹਨਾਂ 'ਤੇ ਪੰਜ ਪੰਜ ਦਸ ਦਸ ਏਸੀ ਨੇ, ਉਹਨਾਂ ਦੀ ਹੁੰਮਸ ਬਾਹਰ ਆਉਂਦੀ ਆ, ਪਰ ਉਹਨੇ ਹੁੰਮਸ ਤਾਂ ਬਾਹਰ ਆਉਂਦੀ, ਉੱਥੇ ਦਰਖਤ ਤਾਂ ਨਹੀਂ ਹੈਗੇ ਨਾ। ਜਿਹਦੇ ਕਿਸੇ ਦੇ ਦੁਕਾਨ ਮੂਹਰੇ ਇੱਕ ਵੀ ਹੁੰਦਾ ਉਹ ਵੀ ਪੱਟ ਦਿੰਦਾ। ਤਾਂ ਕਰਕੇ ਹੁਣ ਕਿਸਾਨਾਂ ਨੂੰ ਵੀ ਇਹ ਚੀਜ਼ ਬਹੁਤ ਜਾਗਰਤ ਹੋ ਗਏ, ਉਹ ਲਾਉਣ ਲੱਗੇ ਨੇ ਦਰਖਤ। ਇਹੀ ਉਪਰਾਲਾ ਹੁਣ ਅਸੀਂ ਕਿਹਾ ਵੀ ਸਾਡੀ ਝਿੜੀ ਨਾ, ਜਦੋਂ ਕ੍ਰਾਂਤੀ ਵੀਹ ਸਾਲ ਪਹਿਲਾਂ ਅਸੀਂ ਛੋਟੇ ਹੁੰਦੇ ਸੀ, ਅਸੀਂ ਇੱਥੇ ਤਲਾਅ 'ਤੇ ਵੀ ਨਹਾਉਂਦੇ ਰਹੇ ਹਾਂ ਅਤੇ ਇੱਥੇ ਆਉਂਦੇ, ਬਹੁਤ ਜ਼ਿਆਦਾ ਸੰਘਣੀ ਸੀ ਇਹ। ਚਲੋ ਪਹਿਲਾਂ ਕੁਛ ਤਾਂ ਪਸ਼ੂਆਂ ਨੇ ਖਰਾਬ ਕਰਤੀ, ਕੁਛ ਵੀ ਆਹ ਬੱਕਰੀਆਂ ਭੇਡਾਂ ਵਾਲੇ ਲੈ ਗਏ, ਪਰ ਹੁਣ ਅਸੀਂ ਸੋਚਿਆ ਇੱਕ ਦਿਨ ਇਹ ਪ੍ਰਧਾਨ ਜੀ ਨੇ, ਗਊਸ਼ਾਲਾ ਦੇ ਕਾਲਾ ਸਿੰਘ ਸਮਾਜ ਸੇਵੀ ਨੇ, ਸਾਡੇ ਦੋਸਤ ਵੀ ਨੇ, ਇਹ ਕੰਧ ਬਾਰੇ ਸੋਚਿਆ। ਪਹਿਲਾਂ ਤਾਂ ਆਪਾਂ ਦਰਖਤ ਤਾਂ ਲਾ ਦਿੰਦੇ ਹਾਂ। ਹੁਣ ਮੈਂ ਕੱਲ੍ਹ ਡੀ ਸੀ ਆਫਿਸ 'ਚ ਗਿਆ, ਉੱਥੇ ਦਰਖਤ ਤਾਂ ਲਾਤੇ, ਕੋਈ ਉਹਨਾਂ ਦੀ ਸਿਕਿਉਰਿਟੀ ਨਹੀਂ, ਕੋਈ ਟੀ ਗਾਰਡ ਨਹੀਂ। ਇਸ ਤਰ੍ਹਾਂ ਇਹਨਾਂ ਨੇ ਕੱਲ੍ਹ ਪਰਸੋਂ ਸਰਦੂਲਗੜ੍ਹ ਇੱਕ ਸੜਕ 'ਤੇ ਦਰਖਤ ਲਾਤੇ ਲਾਤੇ ਫੋਟੋਆਂ ਹੋਈਆਂ, ਉਦੋਂ ਬਾਅਦ ਦੂਜੇ ਦਿਨ ਤੁਸੀਂ ਅੱਸੀ ਪਰਸੈਂਟ ਦਰਖਤ ਜਿਹੜੇ ਛੋਟੇ ਲਾਏ ਸੀ ਬੱਕਰੀਆਂ ਵਾਲੀ ਖਵਾ ਗਏ ਉਸ ਰੋਡ 'ਤੇ। ਠੀਕ ਆ, ਅਸੀਂ ਹੁਣ ਆਹ ਬਾਉਂਡਰੀ ਲਾਈ ਆ, ਬਾਉਂਡਰੀ ਲਾ ਕੇ ਅਸੀਂ ਇਹਨੂੰ ਇੱਕ ਮਿਸ਼ਨ ਲੈ ਕੇ ਚੱਲੇ ਹਾਂ ਵੀ ਇੱਕ ਸਾਲ ਬਾਅਦ ਜਦੋਂ ਅਸੀਂ ਇਹਦੀ ਵੀਡੀਓ ਪਾਵਾਂਗੇ ਤਾਂ ਲੋਕਾਂ ਨੂੰ ਦਿਸਣ ਵੀ ਅਸੀਂ ਆਹ ਚੀਜ਼ ਲਾਈ ਆ ਤਾਂ ਅਸੀਂ ਕਰਕੇ ਦਿਖਾਇਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਆ ਵੀ ਇਹਨੂੰ ਵਧਾਵਾਂਗੇ ਕੰਧ ਨੂੰ, ਕੰਧ ਨੂੰ ਵਧਾ ਕੇ ਜਿੰਨਾ ਵੀ ਆਹ, ਕਿਉਂਕਿ ਬਾਬਾ ਧਿਆਨ ਦਾਸ ਦੀ ਝਿੜੀ ਆ, ਇਹਨੂੰ ਇੰਨਾ ਕੁ ਹਰਿਆ ਭਰਿਆ ਕਰਨਾ ਵੀ ਲੋਕ ਗੱਲਾਂ ਕਰਨ ਵੀ ਹਾਂ ਝਨੀਰ ਦੇ ਵਿੱਚ ਜਿਵੇਂ ਪਹਿਲਾਂ ਸਾਡੀ ਝਿੜੀ ਹੁੰਦੀ ਸੀ ਉਸ ਤਰ੍ਹਾਂ ਹੋਵੇ, ਵੀ ਇਹਦੇ ਵਿੱਚ ਪੰਛੀ ਰਹਿਣ। ਅਸੀਂ ਆਲ੍ਹਣੇ ਵੀ ਲਾਵਾਂਗੇ ਜਦੋਂ ਇਹ ਵੱਡੇ ਹੋ ਗਏ। ਸਾਡੇ ਸੁਪਨੇ ਬਹੁਤ ਨੇ ਵੀ ਮੋਰ, ਹੁਣ ਮੋਰਾਂ ਦੇ ਰਹਿਣ ਨੂੰ ਥਾਂ ਨਹੀਂ। ਤੁਸੀਂ ਨਾ ਰੋੜੀ ਜਾਓਗੇ, ਰੋੜੀ ਤੁਹਾਨੂੰ ਐਡੀ ਵੱਡੀ ਉੱਥੇ ਜੰਗਲ ਆ, ਉਹਦੇ ਵਿੱਚ ਮੋਰ ਮਿਲਣਗੇ, ਬਹੁਤ ਸਕੂਨ ਆਉਂਦਾ ਜੇ ਕਿ ਤੁਸੀਂ ਉੱਥੇ ਜਾਓਗੇ। ਇਹ ਸੋਚ ਨੂੰ ਲੈ ਕੇ ਪ੍ਰਧਾਨ ਜੀ ਦਾ ਧੰਨਵਾਦ। ਦੇਖੋ ਇਹਦੇ ਕੋਲ ਰੁਪਈਏ ਪਤਾ ਨਹੀਂ ਕਿਹਤੋਂ ਮੰਗਦਾ, ਐਵੇਂ ਕਹੀਏ ਕਿੱਥੋਂ ਲਿਆਉਂਦਾ ਗਾ ਇਹ। ਆਹ ਕੰਧ ਮੈਨੂੰ ਕਿਹਾ ਇੱਕ ਦਿਨ ਅਸੀਂ ਇੱਥੇ ਆਏ ਸੀ, ਕੰਧ ਕੱਟਤੀ ਇਹਨੇ।
ਕੰਧ ਕੱਢ ਕੇ ਚਾਰੇ ਪਾਸੇ ਹੁਣ ਚਾਰ ਦੀਵਾਰੀ ਹੋ ਗਈ। ਹੁਣ ਸਾਨੂੰ ਪਤਾ ਵੀ ਇੱਥੇ ਕੋਈ ਬੱਕਰੀ ਵਾਲਾ ਨਹੀਂ ਆ ਸਕਦਾ, ਕੋਈ ਪਸ਼ੂ ਨਹੀਂ ਆ ਸਕਦਾ। ਹੁਣ ਇਹ ਪਾਲਣੇ ਨੇ, ਪਾਲਣ ਵਾਸਤੇ ਸਾਡੇ ਕੋਲੇ ਨੌਜਵਾਨ ਹੈਗੇ ਨੇ। ਬਾਕੀ ਇਹਦਾ ਕਾਲੇ ਜੀ ਦਾ ਪ੍ਰਧਾਨ ਦਾ ਬਹੁਤ ਵੱਡਾ ਉਪਰਾਲਾ, ਸਹਾਰਨਪੁਰ ਤੋਂ ਇਹਨੇ ਦਰਖਤ ਮੰਗਾਏ ਨੇ, ਉਹ ਤੁਸੀਂ ਦੇਖ ਵੀ ਸਕਦੇ ਹੋ। ਪੰਜ ਪੰਜ ਸੱਤ ਸੱਤ ਫੁੱਟ ਦੇ ਦਰਖਤ ਅਸੀਂ ਮੰਗਾਏ ਨੇ, ਵੱਖ-ਵੱਖ ਕਿਸਮਾਂ ਦੇ ਨੇ, ਜਿਹੜੇ ਇੱਥੇ ਨਰਸਰੀਆਂ 'ਚ ਨਹੀਂ ਮਿਲਦੇ ਨਾ, ਉਹ ਅਸੀਂ ਉੱਥੋਂ ਲਿਆ ਕੇ ਇੱਥੇ ਲਾਏ ਨੇ। ਤੇ ਦੂਜੀ ਗੱਲ, ਲਾ ਕੇ ਅਸੀਂ ਫੋਟੋ ਖਿਚਾ ਕੇ ਨਹੀਂ ਛੱਡਿਆ। ਸਾਡੇ ਜੋ ਸਵੇਰ ਸ਼ਾਮ ਇਹ ਤਾਂ ਇੱਥੇ ਹੀ ਹੁੰਦੇ ਨੇ, ਅਸੀਂ ਵੀ ਡਿਊਟੀ ਦਿੰਦੇ ਹਾਂ ਸ਼ਨੀ ਐਤਵਾਰ ਜਦੋਂ ਵੀ ਸਾਨੂੰ ਟਾਈਮ ਮਿਲਦਾ, ਅਸੀਂ ਇਹ ਪਾਣੀ ਦੇਖ ਰੇਖ, ਹੁਣ ਕਲੋਰੋ ਪਾ ਦਾਂਗੇ, ਪੁੱਛ ਕੇ ਅਸੀਂ ਰਾਏ ਲੈਂਦੇ ਹਾਂ ਉੱਪਰ ਬਾਗਬਾਨੀ ਵਾਲਿਆਂ ਤੋਂ ਵੀ ਇਹਦੇ ਵਿੱਚ ਕੀ ਕੀਤਾ ਜਾਵੇ। ਤੇ ਬਾਕੀ ਸਾਰੇ ਨੌਜਵਾਨਾਂ ਦਾ ਧੰਨਵਾਦ ਜਿਹੜੇ ਇੱਕ ਦੇ ਨਾਲ ਸਾਡੇ ਨਾਲ ਨੌਜਵਾਨ ਬਹੁਤ ਜੁੜਿਆ ਪਿੰਡ ਦੇ। ਇੱਕ ਸਕਾਰਤਮ ਨਿਕਲਿਆ ਵੀ ਦੋ ਸੌ ਬੂਟਾ ਆਪਾਂ ਵੰਡਤਾ ਕਾਲੇ, ਦੋ ਸੌ ਬੂਟਾ ਸੀ ਵੰਡਾ, ਉਹ ਵੀ ਲੋਕਾਂ ਨੇ ਲਾ ਕੇ ਇਹਨੂੰ ਵੀਡੀਓ ਵੀ ਭੇਜੀਆਂ ਨੇ।
ਹਾਂਜੀ ਹਾਂਜੀ
ਕਾਲਾ ਜੀ, ਦਿਮਾਗ ਦੇ ਵਿੱਚ ਕਿਸ ਤਰ੍ਹਾਂ ਆਇਆ ਵੀ ਆਪਾਂ ਨੂੰ ਜਿਹੜੇ ਆ ਬੂਟਿਆਂ ਵੱਲ ਧਿਆਨ ਦੇਣਾ ਚਾਹੀਦਾ, ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ?
ਬਾਈ ਜੀ, ਜਦੋਂ ਆਪਾਂ ਦੇਖਿਆ ਵੀ ਗਰਮੀ ਸ਼ੈੱਡ ਆ ਵਾ, ਉਹ ਅਵਸਥਾ 'ਚ ਨਹੀਂ ਆਪਾਂ ਨੂੰ ਹਨਾ ਰਾਹਤ ਦੇ ਸਕਦੇ। ਕੁਝ ਨੌਜਵਾਨਾਂ ਨੇ ਉਪਰਾਲਾ ਕੀਤਾ, ਸਾਡੇ ਕਬੱਡੀ ਕੱਪ ਵਾਲੇ ਵੀਰ ਹੋਏ ਆ, ਗੁਰਦੀਪ ਵਰਗੇ ਹੋਏ। ਅਸੀਂ ਸਿਸਟਮ ਬਣਾਇਆ ਵੀ ਯਾਰ ਚਾਰ ਪੰਜ ਏਕੜ 'ਚ ਗਊਸ਼ਾਲਾ, ਨਾਲੇ ਤਾਂ ਦੇਖ ਰੇਖ ਜ਼ਿਆਦਾ ਕਰਨੀ ਪੈਂਦੀ ਆ। ਬਾਬੇ ਦੀ ਕਿਰਪਾ ਨਾਲ ਅਸੀਂ ਡੇਢ ਏਕੜ ਦੇ ਲਗਭਗ ਕੰਧ ਕੱਢਣ ਦਾ ਵਿਚਾਰ ਕੀਤਾ। ਉਹ ਮੈਨੂੰ ਪਬਲਿਕ ਦਾ ਬਹੁਤ ਵਧੀਆ ਸਹਿਯੋਗ ਮਿਲਿਆ, ਇਹ ਕੰਧ ਕੱਢਤੀ। ਇਸੇ ਤਰ੍ਹਾਂ ਹੀ ਮਾਲਕ ਨੇ ਇਸੇ ਤਰ੍ਹਾਂ ਸਾਡੇ ਭੈਣ ਭਾਈ ਨਾਲ ਰਹੇ ਤਾਂ ਤੁਹਾਨੂੰ ਦੋ ਏਕੜ ਨਾਲ ਦਿਖ ਰਹੀ ਹੈ, ਉਹਦੀ ਬਾਉਂਡਰੀ ਕਰਕੇ ਅਸੀਂ ਅਗਲੇ ਦੋ ਢਾਈ ਸਾਲਾਂ ਵਿੱਚ ਉਹਨੂੰ ਬੰਦ ਕਰਾਂਗੇ, ਤਾਂ ਕਿ ਇਸ ਜੰਗਲ ਦੀ ਤਿੰਨ ਸਾਲਾਂ ਤੱਕ ਕੋਈ ਕੀਮਤੀ ਨਾ ਰਹੇ। ਗਊ ਵੰਸ਼ ਬੇਸਹਾਰਾ ਵੰਸ਼ ਹੈ ਬਾਈ। ਇਹਦਾ ਸਾਈਕਲ ਤੋਂ ਲੈ ਕੇ ਹਰੇਕ ਗੱਡੀ ਤੱਕ, ਹਰੇਕ ਬਿੱਲ ਤੱਕ, ਹਰੇਕ ਸ਼ਾਪ ਤੋਂ ਟੈਕਸ ਵਸੂਲਿਆ ਜਾਂਦਾ ਹੈ। ਮੈਂ ਦੋ ਹਜ਼ਾਰ ਬਾਈ 'ਚ ਪ੍ਰਧਾਨ ਬਣਿਆ ਜੀ, ਜਿਹਦਾ ਬਜਟ ਲਗਭਗ ਦੋ ਢਾਈ ਲੱਖ ਰੁਪਈਆ ਦਿਖਾਉਂਦੇ ਸੀ ਸਾਡੇ ਪਿੰਡ ਦੇ, ਅਤੇ ਹੁਣ ਬਾਬੇ ਦੀ ਕਿਰਪਾ ਨਾਲ ਅਸੀਂ ਪੱਚੀ ਤੀਹ ਲੱਖ ਰੁਪਈਆ ਕੈਸ਼ ਅਤੇ ਸੱਤਰ ਅੱਸੀ ਲੱਖ ਰੁਪਈਏ ਦਾ ਮਟੀਰੀਅਲ ਦਿਖਾਉਣੇ ਆ ਸਿਰਫ ਪਬਲਿਕ ਦੇ। ਲੋਕਾਂ ਵੱਲੋਂ ਸਹਿਯੋਗ ਦੇਣਾ ਬਹੁਤ ਵਧੀਆ, ਪਰ ਅਗਲਾ ਲਾਗਤ ਦੇਖਦਾ। ਹੁਣ ਤੁਸੀਂ ਬੂਝੇ ਦੇਖੇ ਆ, ਇਹੀ ਤੁਸੀਂ ਇੱਕ ਸਾਲ ਨੂੰ ਸਮਾਂ ਕੱਢਿਓ, ਤੁਹਾਨੂੰ ਇਹ ਇੱਕ ਜੰਗਲ ਦੇ ਰੂਪ ਵਿੱਚ ਮਿਲੂਗਾ। ਇਸੇ ਤਰ੍ਹਾਂ ਹੀ ਬਈ ਮਾਲਕ ਦੀ ਕਿਰਪਾ ਰਹੀ, ਇਹ ਬੇਸਹਾਰਾ ਦਾ ਸਹਾਰਾ ਬਣੋ। ਹਰੇਕ ਥਾਂ ਤੋਂ ਟੈਕਸ ਵਸੂਲਿਆ ਜਾਂਦਾ ਹੈ। ਗਊਸ਼ਾਲਾ ਤਾਂ ਥੋੜ੍ਹਾ ਜਿਹਾ ਸਰਕਾਰ ਵੀ ਦੇਖਣਾ ਹਨਾ ਵੀ ਗ੍ਰਾਂਟ, ਸਾਨੂੰ ਦੋ ਹਜ਼ਾਰ ਬਾਈ ਤੋਂ ਬਾਅਦ ਕੋਈ ਗ੍ਰਾਂਟ ਨਹੀਂ ਆਈ। ਇਸੇ ਕਰਕੇ ਬਈ ਹਨਾ ਸਾਰੇ ਮਿੱਤਰ ਪਿਆਰੇ ਖੜ੍ਹੇ ਆ। ਇਸ ਜੰਗਲ ਨੂੰ ਅਸੀਂ ਜੰਗਲ ਦੇ ਰੂਪ ਵਿੱਚ ਤਬਦੀਲ ਕਰਨਾ ਹੈ ਆਉਂਦੇ ਤਿੰਨ ਸਾਲਾਂ ਵਿੱਚ। ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਝਨੀਰ ਪਹੁੰਚਣ 'ਤੇ।
ਕਿੰਨੇ ਪ੍ਰਕਾਰ ਦੇ ਆਪਾਂ ਹੁਣ ਬੂਟੇ ਲਾਏ ਨੇ ਤੇ ਕਿੱਥੋਂ ਲਿਆ ਕੇ ਲਾ- ਲਾਏ ਨੇ?
ਇਹ ਬਾਈ ਜੀ ਆਪਾਂ ਸਹਾਰਨਪੁਰ ਤੋਂ ਮੰਗਾਇਆ ਸੀ। ਵਿਚਾਲੇ ਸਾਡੇ ਜਟਾਣਾ ਨਰਸਰੀ ਹੈ ਕੋਟ ਧਰਮੂ, ਬਾਈ ਜਸਪਾਲ ਸਿੰਘ ਜੀ, ਉਹਨਾਂ ਦੇ ਥਰੂ ਅਸੀਂ ਸਹਾਰਨਪੁਰ ਤੋਂ ਮੰਗਵਾਇਆ। ਇਹ ਪੱਚੀ ਪ੍ਰਕਾਰ ਦੇ ਪੌਦੇ ਨੇ, ਇੱਕ ਸੌ ਅੱਠ ਨੌ ਬੂਝੇ ਅਸੀਂ ਇੱਥੇ ਲਾਏ ਆ ਵੀਹ ਵੀਹ ਫੁੱਟ ਦੀ ਸਪੇਸ 'ਤੇ। ਕੋਈ ਸਰਕਾਰੀ ਉਹ ਕਿਹੜੀ ਪਿੰਡ ਕਹਿੰਦੇ ਜੀ ਜਿਹਦੇ ਦੋ ਦੋ ਫੁੱਟ 'ਤੇ ਲਗਾਓ, ਉਹ ਕਿਸ ਤਰ੍ਹਾਂ ਹੋਣਗੇ ਬਾਈ ਜੀ ਹਨਾ? ਤੁਸੀਂ ਵੀ ਸਮਝਦਾਰ ਹੋ, ਦੋ ਫੁੱਟ ਦਾ ਤਾਂ ਪੇਡਾ ਹੀ ਹੋ ਜਾਊਗਾ। ਸਹਾਰਨਪੁਰ ਤੋਂ ਮੰਗਾਏ ਗਏ ਆ ਜੀ, ਬਹੁਤ ਦੇਖ ਰੇਖ ਤੇ ਬਹੁਤ ਵਧੀਆ ਬੂਝੇ ਨੇ।
ਅ, ਬਾਈ ਜੀ, ਇਹ ਦਰਖਤਾਂ ਨੂੰ ਲੈ ਕੇ ਨੌਜਵਾਨ ਬਹੁਤ ਚੇਤਨ ਹੋਏ ਨੇ, ਕੀ ਕਹੋਗੇ?
ਬਸ ਬਾਈ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ। ਤੇ ਬਾਕੀ ਪਤਾ ਕੀ ਆ, ਨੌਜਵਾਨ ਹੁਣ ਕੰਮ ਧੰਦੇ ਲੱਗ ਗਏ, ਸਿਆਣੇ ਹੋ ਗਏ, ਇਹ ਵੈਸੇ ਹੀ ਅਫਵਾਹਾਂ ਉੱਡੀਆਂ ਹੋਈਆਂ ਨੇ ਵੀ ਨਸ਼ਾ ਆਇਆ। ਨਸ਼ਾ ਬਾਈ ਇੰਨਾ ਵੀ ਨਹੀਂ ਹੈਗਾ ਜਿੰਨਾ ਬਦਨਾਮ ਕੀਤਾ ਜਾ ਰਿਹਾ। ਨੌਜਵਾਨ ਬਹੁਤ, ਬਾਕੀ ਬਾਈ ਸਾਡੇ ਪਿੰਡ ਦੇ ਨੌਜਵਾਨ ਬਹੁਤ ਸੁਲਝੇ ਹੋਏ ਨੌਜਵਾਨ ਨੇ ਤੇ ਸਾਡੇ ਪਿੰਡ ਦੀ ਆਬਾਦੀ ਬਹੁਤ ਜ਼ਿਆਦਾ ਗਈ। ਤੇ ਨਹੀਂ ਤੁਸੀਂ ਜ- ਜ਼ਿਆਦਾਤਰ ਦੇਖਦੇ ਹੋ ਕਿ ਜਿੱਥੇ ਆਬਾਦੀ ਜ਼ਿਆਦਾ ਹੋਵੇ ਉੱਥੇ ਲੜਾਈਆਂ ਪੜਾਈਆਂ ਬਹੁਤ ਜ਼ਿਆਦਾ ਹੁੰਦੀਆਂ ਨੇ, ਹਨਾ। ਪਰ ਸਾਡੇ ਪਿੰਡ ਦੇ ਨੌਜਵਾਨ ਬਾਈ ਮਿਲ ਕੇ ਰਹਿੰਦੇ ਨੇ ਸਾਰੇ, ਸਾਡੇ ਗੁਰੂ ਘਰ ਵੀ ਇੱਕ ਆ, ਮੰਦਿਰ ਵੀ ਇੱਕ ਆ। ਤੇ ਬਾਕੀ ਬਾਈ ਹੋਰ ਥਾਵਾਂ ਦੀ ਤਾਂ ਆਪਾਂ ਕਹਿੰਦੇ ਨਹੀਂ ਵੀ ਕਿਵੇਂ ਆ ਪਿੰਡਾਂ 'ਚ ਮਾਹੌਲ, ਪਰ ਸਾਡੇ ਪਿੰਡ ਦੇ ਨੌਜਵਾਨ ਤੁਸੀਂ ਆ ਕੇ ਦੇਖ ਲਿਓ, ਚਾਹੇ ਸ਼ਾਮ ਨੂੰ ਸਟੇਡੀਅਮ 'ਚ, ਹਨਾ, ਤੁਹਾਡੇ ਸਾਹਮਣੇ ਸਬੂਤ ਨਾਲ ਵਿਦ ਪ੍ਰੂਫ ਗੱਲ ਆਏ ਨਹੀਂ ਹੈਗਾ ਆਪਾਂ ਊਈਂ ਗੱਪ ਮਾਰੀ ਜਾਈਏ। ਆ ਕੇ ਦੇਖ ਲਓ, ਇਕੱਠੇ ਰਹਿੰਦੇ ਨੇ। ਬਾਕੀ ਬਾਈ ਸਾਰੇ ਸਹਿਯੋਗ ਨਾਲ ਚੱਲਦੇ ਨੇ। ਕਾਲਾ ਬਾਈ ਫੋਨ ਕਰ ਦਿੰਦਾ ਤਾਂ ਆ ਹੀ ਜਾਂਦੇ ਨੇ ਸਾਰੇ ਲਗਭਗ ਬਾਈ।
ਜਿਹੜਾ ਦਰਖਤ ਲਾਏ ਨੇ, ਦਰਖਤਾਂ ਦੀ ਸਾਂਭ ਸੰਭਾਲ ਦਾ ਜਿਹੜਾ ਜੁੰਮਾ ਕਿਸ ਨੇ ਚੁੱਕਿਆ ਹੈਗਾ ਹੁਣ?
ਇਹ ਬਾਈ ਸਭ ਤੋਂ ਪਹਿਲਾਂ ਤਾਂ ਕਾਲਾ ਪ੍ਰਧਾਨ ਆ ਬਾਈ, ਤੇ ਬਾਕੀ ਸਾਰੇ ਮੁੰਡੇ ਅਸੀਂ, ਸਾਡਾ ਵੱਡਾ ਭਰਾ, ਸਾਰੇ ਇਹਦੀ ਗੱਲਬਾਤ ਮੰਨਦੇ ਆ, ਹਨਾ। ਜਦੋਂ ਵੀ ਫੋਨ ਕਰਦਾ, ਜਿਹਨੂੰ ਵੀ ਕਰਦਾ, ਤਾਂ ਇਹਦੇ ਅਸੀਂ ਬੋਲ ਤੇ ਹਾਜ਼ਰ ਹਾਂ। ਪਾਣੀ ਪੂਣੀ ਵਗੈਰਾ ਜਿਵੇਂ ਹੁਣ ਪਾਣੀ ਪਾ ਕੇ ਹਟਿਆ ਤੁਹਾਡੇ ਸਾਹਮਣੇ ਹੀ, ਹਨਾ ਬਾਈ। ਤੇ ਬਾਕੀ ਬਾਈ ਮੇਨ ਜ਼ਿੰਮੇਵਾਰੀ ਇਹਦਾ, ਸਾਰਾ ਸਿਸਟਮ ਇਹਦੇ ਹੱਥ 'ਚ ਹੀ ਆ। ਜਿੰਨਿਆਂ ਨੂੰ ਸੱਦੂ ਤਾਂ ਅਸੀਂ ਇਹਦੇ ਇੱਕ ਬੋਲ ਤੇ ਆਵਾਂਗੇ, ਤਾਂ ਵਧੀਆ ਦਰਖਤ ਅਗਲੇ ਸਾਲ ਜੰਗਲ ਬਣ ਜੇ ਵਧੀਆ, ਕਿਉਂਕਿ ਤੁਹਾਨੂੰ ਪਤਾ ਹੀ ਆ ਬਾਈ ਕਿਵੇਂ ਯਾਰ ਹੁਣ ਧੁੱਪੇ ਕਿਵੇਂ ਖੜੇ ਆ ਆਪਾਂ। ਤੇ ਅਗਲੇ ਸਾਲ ਰੱਬ ਸੁੱਖ ਰੱਖੇ, ਜਦੋਂ ਤੁਸੀਂ ਆਓ ਤਾਂ ਇੱਥੇ ਹਰਿਆਲੀ ਹੋਵੇ ਪੂਰੀ ਬਾਈ।
ਗੁਰਦੀਪ, ਹਰ ਸਾਲ ਦਰਖਤ ਲੱਗਦੇ ਨੇ, ਹਰ ਸਾਲ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ ਵਿੱਚ ਦਰਖਤ ਲੱਗਦੇ ਨੇ, ਪਰ ਅਮਲੀ ਰੂਪ ਦੇ ਵਿੱਚ ਉਹ ਦਰਖਤ ਕਿਤੇ ਨਜ਼ਰ ਨਹੀਂ ਆਉਂਦੇ। ਅਜਿਹਾ ਕਿਉਂ ਹੁੰਦਾ ਗਾ?
ਮੈਂ ਨਾ ਦੋ ਤਿੰਨ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਬੱਕਰੀਆਂ ਵਾਲੇ ਦੀ, ਮੈਨੂੰ ਬਹੁਤ ਨੇ ਕਿਹਾ ਵੀ ਗਰੀਬ ਦੀ ਵੀਡੀਓ। ਮੈਂ ਉਹ ਇੱਕ ਐਗਜ਼ਾਮਪਲ ਦਿਖਾਈ ਸੀ ਵੀ ਆਪਾਂ ਦਰਖਤ ਲਾਈ ਤਾਂ ਜਾਂਦੇ ਆ, ਇਹਨਾਂ ਨੂੰ ਖਾਂਦਾ ਕੌਣ? ਹੁਣ ਝਿੜੀ ਦੇ ਵਿੱਚ ਅਸੀਂ, ਮੈਨੂੰ ਸੱਤ ਅੱਠ ਸਾਲ ਹੋ ਗਏ ਲਾਉਂਦੇ ਨੂੰ, ਅਸੀਂ ਮਟੀਲੀ ਦੇ ਜਿਹੜੀ ਇੱਥੇ ਇੱਕ ਸਾਡੇ ਗੁੰਮਟ ਬਣਿਆ ਹੋਇਆ, ਮਟੀਲੀ ਕਹਿ ਦਿੰਦੇ ਆ, ਉੱਥੇ ਉੱਥੇ ਚਾਰੇ ਪਾਸੇ ਨਾ ਅਸੀਂ ਬਾਉਂਡਰੀ ਕਰਕੇ ਤਾਰਾਂ ਦੀ ਮੈਂ ਦਰਖਤ ਲਾਏ ਸੀ, ਅਸੀਂ ਪਾਲ ਵੀ ਲਏ ਸੀ, ਉਹ ਐਡੇ ਐਡੇ ਹੋ ਗਏ ਸੀ। ਪਰ ਇਹਨਾਂ ਨੇ ਤਾਰਾਂ ਕੱਟ ਕੱਟ ਕੇ, ਕਿਉਂਕਿ ਸਾਰਾ ਦਿਨ ਤਾਂ ਅਸੀਂ ਵੀ ਨਹੀਂ ਰਾਖੀ ਰੱਖ ਸਕਦੇ ਇਹ ਬੱਕਰੀਆਂ ਵਾਲੇ, ਕਿਉਂਕਿ ਜਦੋਂ ਟਰੀ ਗਾਰਡ ਨਹੀਂ, ਕੁਛ ਨਹੀਂ, ਤੁਹਾਡੀ ਸੇਫਟੀ ਨਹੀਂ। ਹੁਣ ਸਰਕਾਰ ਨੇ ਉੱਪਰੋਂ ਹੁਕਮ ਦਿੱਤਾ ਹਰੇਕ ਨੂੰ ਤਿੰਨ ਤਿੰਨ ਸੌ ਦਰਖਤ ਚੁਕਾਈ ਜਾਂਦੇ ਆ, ਕੋਈ ਇਹ ਨਹੀਂ ਦੇਖਦਾ ਵੀ ਇੱਕ ਦਰਖਤ ਜਿਹੜਾ ਉੱਥੇ ਪੈਦਾ ਹੁੰਦਾ ਨਰਸਰੀ 'ਚ, ਉੱਥੇ ਕਿੰਨੀ ਲਾਗਤ ਆਉਂਦੀ ਹੈ, ਕਿੰਨੀ ਮਿਹਨਤ ਲੱਗਦੀ ਹੈ। ਤੁਸੀਂ ਲਾ ਤਾ ਲਾ ਤਾ ਉਹਦੇ ਵਿੱਚ ਉਦੋਂ ਬਾਅਦ ਕਿਸੇ ਨੇ ਪੁੱਛਣਾ ਨਹੀਂ, ਪਾਣੀ ਨਹੀਂ ਪਾਉਣਾ। ਤੁਹਾਨੂੰ ਮੈਂ ਲੈ ਜੂੰ ਲਾਈਵ ਉੱਥੇ ਹੋ ਜੂੰ ਜਿੱਥੇ ਦਰਖਤ ਲਾਏ ਨੇ, ਦੋ ਦਿਨ ਪਹਿਲਾਂ ਲਾਏ ਨੇ, ਅੱਜ ਤੁਸੀਂ ਦੇਖੋਗੇ ਨੱਬੇ ਪਰਸੈਂਟ ਦਰਖਤ ਖਤਮ ਨੇ। ਸਭ ਤੋਂ ਵੱਡਾ ਕਾਰਨ ਤਾਂ ਇਹ ਆ ਬਈ ਫੋਟੋਗ੍ਰਾਫੀ ਆ। ਲਾਓ ਤੁਸੀਂ ਰੁੱਖ ਭਾਵੇਂ ਪੰਜ ਲਾ ਦਿਓ, ਮੈਂ ਹਰੇਕ ਨੂੰ ਕਹਿੰਦਾ ਵੀ ਤੁਸੀਂ ਪੰਜ ਲਾ ਕੇ ਨਾ ਤੁਸੀਂ ਚਾਰ ਬਚਾ ਲਓ, ਤੁਸੀਂ ਬਹੁਤ ਵੱਡੇ ਹੋ। ਹੁਣ ਮੈਂ ਲੜ ਅਸੀਂ ਉੱਥੇ ਬੋਰਡ ਲਾਏ ਨੇ ਟੋਬੇ 'ਤੇ ਨੇ, ਮੈਂ ਪੰਚਾਇਤ ਨਾਲ ਵੀ ਲੜਿਆ, ਪੰਚਾਇਤ ਨੇ ਸਾਡਾ ਇੱਕ ਦਰਖਤ ਉੱਥੇ ਦੋ ਚਾਰ ਪੱਟ ਤੇ ਸੀ, ਠੀਕ ਆ। ਮੈਂ ਬੱਕਰੀਆਂ ਨਾਲ ਵੀ ਲੜਦਾ, ਅਸੀਂ ਗਾਂ ਵਾਲਿਆਂ ਨਾਲ ਵੀ ਲੜਦੇ ਹਾਂ ਰਾਖੀ ਕਰਕੇ। ਅੱਜ ਤੁਸੀਂ ਉਹ ਬੋਰਡ ਦੇਖੋ, ਤਿੰਨ ਬੋਰਡ ਐਡੇ ਵੱਡੇ ਹੋ ਗਏ, ਦਿਨਾਂ 'ਚ ਹੀ ਸਾਨੂੰ ਐ ਲੱਗਦਾ ਵੀ ਬਹੁਤ ਵੱਡੇ ਵਾਗੇ, ਕਿਉਂਕਿ ਪਿੱਛੇ ਦੇ ਰਾਖੀ ਰੱਖਣੀ ਪੈਂਦੀ ਹੈ। ਤੇ ਦੂਜਾ ਬਈ ਸਾਨੂੰ ਅੱਜ ਮੈਂ ਝਿੜੀ ਆ, ਸਾਡੀ ਆ ਵਿਰਾਸਤ ਆ, ਇਹ ਬਹੁਤ ਪਿੰਡਾਂ 'ਚ ਹੈ ਹੀ ਨਹੀਂ। ਤੁਸੀਂ ਆਹ ਦੇਖੋਗੇ ਬਣ, ਜੰਡ, ਕਰੀਰ ਤੁਹਾਨੂੰ ਸਾਡੇ ਝਨੀਰ 'ਚ ਮਿਲਣਗੇ। ਹੁਣ ਦੂਜੀ ਮੈਂ ਮੈਂ ਪ੍ਰਧਾਨ ਜੀ ਨਾਲ ਇਹੀ ਗੱਲ ਕਰਨੀ ਸੀ, ਚਲਾਵਾਂਗੇ ਜਿੰਨੇ ਜਿੱਥੇ ਬਣਾ ਨਾਲ ਜੰਡਾਂ ਨਾਲ ਸਾਡੇ ਮਿੱਟੀ ਨਹੀਂ ਲੱਗੀ, ਕਰੀਰ ਨੇ ਇੱਥੇ ਸਾਡੇ, ਵੀ ਆਪਾਂ ਉਹਨਾਂ ਨਾਲ ਮਿੱਟੀ ਲਾ ਲਾ ਕੇ, ਕਿਉਂਕਿ ਨੇੜਲੇ ਪਿੰਡਾਂ ਦੀ ਇੱਥੇ ਮੰਨਤਾ ਬਹੁਤ ਆ ਬਾਬਾ ਧਿਆਨ ਦਾਸ ਦੇ, ਉਹਨਾਂ ਨੂੰ ਇੱਕ ਇੱਕ ਟਰਾਲੀ ਵੀ ਕਹਿ ਦਈਏ ਅਸੀਂ, ਉਹ ਸਾਡਾ ਸਹਿਯੋਗ ਦੇਣਗੇ। ਆਹ ਕੰਮਕਾਰ ਚੋਂ ਵਿਹਲੇ ਹੋ ਜਾਂਦੇ ਲੋਕਾਂ ਨੂੰ ਥੋੜ੍ਹਾ ਝੋਨੇ ਚੋਂ, ਤਾਂ ਅਸੀਂ ਇਹ ਵੀ ਉਪਰਾਲਾ ਕਰਾਂਗੇ ਵੀ ਜਿਹੜੀ ਸਾਡੀ ਆਹ ਝਿੜੀ ਆ ਵਿਰਾਸਤ ਆ ਸੌ ਸਾਲ ਪੁਰਾਣੀ, ਇਹ ਬਣ, ਇਹਨਾਂ ਨੂੰ ਵੀ ਬਚਾਇਆ ਜਾਵੇ।
ਪ੍ਰਧਾਨ ਜੀ, ਆਖਰੀ ਸਵਾਲ, ਨੌਜਵਾਨਾਂ ਨੂੰ ਕੀ ਕਹੋਗੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੀਰ ਜੀ, ਮੈਂ ਕਹਿਣਾ ਜੀ ਵੱਧ ਤੋਂ ਵੱਧ ਜਿਹੜੇ ਹਿਸਾਬ ਨਾਲ ਟ੍ਰੈਫਿਕ ਵਗੈਰਾ ਵੱਧ ਰਹੀ ਹੈ ਹਨਾ ਜੀ, ਉਸ 'ਤੇ ਵੀ ਪਹਿਲਾਂ ਵੀਰ ਕਿਸਾਨੀ ਮੁੱਦੇ 'ਤੇ ਲਾ ਲਓ, ਅੱਗ ਲਾਤੀ ਨਾੜ ਨੂੰ, ਹੋਰ ਹੈ ਕਿਸਾਨ ਨੂੰ ਤਾਂ ਦੇਖਿਆ ਜਾਂਦਾ ਇੰਨੀ ਮਸ਼ੀਨਰੀ, ਇੰਨੇ ਏਸੀ। ਬਾਕੀ ਤਾਂ ਪੰਜ ਛੇ ਸਾਲ ਪਹਿਲਾਂ ਤੁਸੀਂ ਕੈਪਟਨ ਅਮਰਿੰਦਰ ਸਿੰਘ ਜੀ ਦੀ ਕਲਿੱਪ ਕੱਢ ਕੇ ਦੇਖ ਲਓ, ਹਰੇਕ ਪਿੰਡ ਨੂੰ ਸਾਢੇ ਪੰਜ ਸੌ ਸਾਲ ਆਪਣੇ ਨਵੇਂ ਗੁਰੂ ਧਾਮ ਜੀ 'ਤੇ ਸਾਢੇ ਪੰਜ ਸੌ ਹੀ ਰੁੱਖ ਲਗਾਉਣ ਵਾਸਤੇ ਦੱਸਿਆ ਗਿਆ ਸੀ। ਮੈਨੂੰ ਉਸ ਵਿੱਚੋਂ ਹਰੇਕ ਪਿੰਡ, ਸਾਢੇ ਬਾਰਾਂ ਹਜ਼ਾਰ ਪਿੰਡ ਹੈ ਜੀ, ਪੰਜ ਪੈਦਾ ਦਿਖਾ ਦਿਓ, ਪੰਜ ਸੌ ਰੁੱਖ ਦਾ ਕਤਲ ਹੀ ਕੀਤਾ ਗਿਆ। ਇਸ ਮੇਰੀ ਸਮੁੱਚੇ ਇਲਾਕੇ ਨੂੰ ਹਨਾ ਸਾਰਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਵੱਧ ਤੋਂ ਵੱਧ ਪੌਦੇ ਲਗਾਓ, ਤਾਂ ਹੀ ਆਪਣਾ ਵਾਤਾਵਰਨ ਬਚ ਸਕਦਾ। ਨਹੀਂ ਬਾਈ, ਜਿਹੜੇ ਹਿਸਾਬ ਨਾਲ ਟ੍ਰੈਫਿਕ ਵਗੈਰਾ ਪ੍ਰਦੂਸ਼ਣ ਹੋ ਰਿਹਾ, ਤਾਂ ਸਾਹ ਲੈਣਾ ਵੀ ਮੁਸ਼ਕਲ ਹੋ ਜਾਊਗਾ।
ਪ੍ਰਦੀਪ, ਆਪਾਂ ਗੱਲ ਕਰੀਏ, ਪੰਚਾਇਤਾਂ ਨੂੰ ਵੀ ਦਰਖਤ ਲਾਉਣ ਦੇ ਲਈ ਕਿਹਾ ਗਿਆ, ਕਿ ਪੰਚਾਇਤਾਂ ਦੇ ਵਿੱਚ ਅਸਲੀਅਤ ਦੇ ਵਿੱਚ ਜਿਹੜੇ ਦਰਖਤ ਲੱਗਦੇ ਨੇ ਜਾਂ ਸਿਰਫ ਕਾਗਜ਼ਾਂ ਵਿੱਚ ਹੀ ਸਿਮਟ ਸਿਮਟ ਜਾਂਦੇ ਨੇ?
ਬਾਈ ਜੀ, ਪੰਚਾਇਤਾਂ ਦੇ ਵਿੱਚ ਤੁਸੀਂ ਦੇਖ ਲਓ, ਭੰਮੇ ਦੀ ਐਗਜ਼ਾਮਪਲ ਤੁਹਾਡੇ ਕੋਲੇ ਆ, ਜਿੱਥੇ ਦੁਬਾਰੇ ਦਰਖਤ ਲਵਾਏ ਨੇ ਆਪਾਂ ਭੰਮੇ ਖੁਰਦ ਦੀ, ਉੱਥੇ ਦੋ ਕਿੱਲਿਆਂ 'ਚ ਪਹਿਲਾਂ ਲਾਏ ਗਏ ਸਾਂਝੇ ਜਗ੍ਹਾ 'ਤੇ, ਉਹ ਪੱਟ ਕੇ ਉਹਨੂੰ ਠੇਕੇ ਦੇ ਦਿੱਤਾ, ਸਾਰੇ ਦੋ ਕਿੱਲਿਆਂ ਦੇ ਕਿੱਲੇ ਪੱਟ। ਹੁਣ ਸਾਡੇ ਸਕੂਲ 'ਚ ਬਹੁਤ ਪੁਰਾਣੇ ਉਹ ਸੀਗੇ, ਮਤਲਬ ਦਰਖਤ ਸੀਗੇ ਸਪੈਦੇ, ਸਰਕਾਰਾਂ ਆਉਂਦੀਆਂ ਨੇ ਦਬਦਬਾ ਹੁੰਦਾ। ਸਕੂਲ ਦੇ ਵਿੱਚ, ਸਾਡੇ ਹਸਪਤਾਲ ਦੇ ਵਿੱਚ ਸਾਡੇ ਪਿੱਪਲ ਸੀਗਾ ਜਿੱਥੇ ਬਲਾਕ 'ਚ ਦੁਕਾਨਾਂ ਪਾਈਆਂ ਨੇ। ਮੇਰੇ ਅੱਜ ਵੀ ਮੈਨੂੰ ਦੁੱਖ ਹੁੰਦਾ, ਸੌ ਸਾਲ ਪੁਰਾਣਾ ਪਿੱਪਲ ਵੱਢ ਕੇ ਸਾਡਾ ਉਹ ਵੇਚਿਆ ਗਿਆ। ਇਹਦੇ ਵਿੱਚ ਬਈ ਪੰਚਾਇਤਾਂ ਪਿੰਡ ਦੀਆਂ ਹੁੰਦੀਆਂ ਨੇ, ਉਹਨਾਂ ਦਾ ਬਹੁਤ ਵੱਡਾ ਹੱਥ ਹੁੰਦਾ, ਉਹਨਾਂ ਦਾ ਲਾਲਚ, ਉਹਨਾਂ ਦਾ ਸਵਾਰਥ ਇਹ ਚੀਜ਼ ਨੂੰ ਬਰਬਾਦ ਕਰਦਾ ਸਾਂਝੀਆਂ ਥਾਵਾਂ 'ਤੇ। ਨਹੀਂ, ਇਹ ਮਤੇ ਹੀ ਪੈਣੇ ਚਾਹੀਦੇ ਨੇ ਵੀ ਪਿੰਡ 'ਚ ਇੱਕ ਪਿੰਡ 'ਚ ਤੀਹ ਕਿੱਲੇ ਪੰਚਾਇਤ ਦੇ ਪਏ ਨੇ, ਕੀ ਦੋ ਕਿੱਲਿਆਂ ਦੇ ਵਿੱਚ ਬਾਉਂਡਰੀ ਕਰਕੇ ਪੰਚਾਇਤ ਰੁੱਖ ਨਹੀਂ ਲਾ ਸਕਦੀ? ਮਸਲਾ ਸਾਰਾ ਪੈਸੇ ਦਾ ਖਾਣ ਦਾ ਆ ਜਾਂਦਾ। ਜਿੰਨਾ ਚਿਰ ਪਿੰਡਾਂ ਦੇ ਵਿੱਚ ਸੂਝਵਾਨ, ਮੈਂ ਕਹਿੰਦਾ ਪਾਰਟੀ ਪੂਰਟੀਆਂ ਤੋਂ ਛੱਡ ਕੇ ਜਿੰਨਾ ਚਿਰ ਨੌਜਵਾਨ ਨਾ ਵਧੀਆ ਨੌਜਵਾਨਾਂ ਨੂੰ ਉਹ ਨਹੀਂ ਅੱਗੇ ਲੈ ਕੇ ਆਉਂਦੇ, ਉਹਨਾਂ ਚਿਰ ਇਹ ਇਸ ਤਰ੍ਹਾਂ ਹੀ ਇਹ ਬਰਬਾਦ ਕਰਦੇ ਰਹਿਣਗੇ ਬਈ। ਇੱਥੇ ਇਹ ਚੀਜ਼ ਹੈਗੀ ਆ, ਇਹਨਾਂ ਨੇ ਸਾਡੇ ਸਕੂਲ ਦੇ ਵੀ, ਮੈਂ ਤੁਹਾਨੂੰ ਐਡੇ ਐਡੇ ਕ੍ਰਾਂਤੀ ਮੈਨੂੰ ਲੱਗਦਾ ਨਾ ਸੌ ਸੌ ਸਾਲ ਪੁਰਾਣੇ ਸਪੈਦੇ ਵੀ ਵੇਚੇ ਗਏ ਨੇ। ਸਾਡੇ ਉੱਥੇ ਹਸਪਤਾਲ ਦੇ ਸਪੈਦਿਆਂ ਦੀਆਂ ਮੇਰੇ ਕੋਲ ਵੀਡੀਓ ਪਈਆਂ ਨੇ ਬਕਾਇਦਾ, ਐਡੇ ਐਡੇ ਮੁੱਢ ਉਹ ਵੇਚੇ ਗਏ ਪੰਚਾਇਤਾਂ ਨੇ। ਕੀ ਇਹਨਾਂ ਨੂੰ ਕੋਈ ਰੋਕ ਨਹੀਂ, ਕੋਈ ਮਤੇ ਨਹੀਂ ਹੁੰਦੇ, ਕੁਛ ਨਹੀਂ ਹੁੰਦੇ, ਕਿਉਂ ਪਾਵਰ ਹੁੰਦੀ ਆ ਸੱਤਾ ਦੇ ਨਸ਼ੇ ਦੇ ਵਿੱਚ ਇਹ ਪੰਚਾਇਤਾਂ ਇਹੋ ਜਿਹਾ ਕੁਛ ਕਰਦੀਆਂ ਨਹੀਂ। ਪੰਚਾਇਤਾਂ ਨਵੇਂ ਉੱਦਮੀ ਨੇ, ਤੁਸੀਂ ਕਿੰਨੇ ਇਹੋ ਜਿਹੇ ਸੋਹਣੇ ਪਿੰਡ ਪਏ ਨੇ ਜਿਨ੍ਹਾਂ ਦੀਆਂ ਵੀਡੀਓ ਆਉਂਦੀਆਂ ਨੇ, ਪਿੰਡ ਦੇ ਵਿੱਚ ਜੰਨਤ ਲੱਗਦੀ ਆ। ਤੇ ਸਾਡੇ ਹੁਣ ਪਿੰਡ ਦੇ ਵਿੱਚ ਅੱਡੇ 'ਤੇ ਬੈਠਣ ਨੂੰ ਜਗ੍ਹਾ ਨਹੀਂ, ਜੇ ਉੱਥੇ ਰੁੱਖ ਹੁੰਦੇ ਤਾਂ ਲੇਡੀਜ਼ ਬੈਠਣ, ਕੋਈ ਬਾਥਰੂਮ ਦਾ ਪ੍ਰਬੰਧ ਨਹੀਂ। ਇਹ ਕਲੰਕ ਆ ਸਾਡੇ ਪਿੰਡ ਤੇ। ਚਾਰ ਸੌ ਦੁਕਾਨ ਹੋਵੇ ਝਨੀਰ 'ਚ, ਚਾਰ ਸੌ ਦੁਕਾਨ ਪੰਚਾਇਤੀ ਬਣੀ ਹੋਵੇ, ਉਹਦਾ ਕਿਰਾਇਆ ਆਉਂਦਾ ਹੋਵੇ, ਤੇ ਸਾਡੇ ਬੈਠਣ ਵਾਸਤੇ ਤੇ ਲੇਡੀਜ਼ ਬਾਥਰੂਮ ਨਹੀਂ ਆ। ਤੇ ਪੰਚਾਇਤਾਂ ਦੀ ਹੀ ਜਿਹੜੀ ਕਹਿ ਸਕਦੇ ਆਂਗੇ ਨਲਾਇਕੀ ਆ, ਬਹੁਤ ਵੱਡੀ ਨਲਾਇਕੀ ਆ। ਨਹੀਂ ਸਾਡੀ ਆ ਝਿੜੀ ਝਿੜੀ ਬਹੁਤ ਵੱਡੀ ਆਬਾਦ ਹੋ ਜਾਂਦੀ। ਕਿਤੇ ਇਹਨਾਂ ਇਹਨਾਂ ਬਾਰੇ ਕਦੇ ਇਹਨਾਂ ਨੇ ਸੋਚੀ ਨਹੀਂ। ਕਿਤੇ ਇੱਕ ਵੀ ਦਰਖਤ ਕੋਈ ਪੰਚਾਇਤ ਦਾ ਮੈਨੂੰ ਦਿਖਾ ਦੇਣ ਵੀ ਅਸੀਂ ਇੱਥੇ ਆਹ ਕਰਤਾ। ਠੀਕ ਆ, ਪਰ ਠ- ਵੱਢਣੇ ਜ਼ਰੂਰੀ ਨੇ। ਹੁਣ ਅਸੀਂ ਥੋੜ੍ਹੇ ਜਿਹੇ ਅਵੇਅਰ ਹੋਏ ਆ, ਅਸੀਂ ਰੋਕਦੇ ਆ। ਮੈਂ ਤਾਂ ਬਹੁਤ ਰੋਕਿਆ ਵੀ ਆਹ ਆਹ ਰੁੱਖ ਨਹੀਂ ਵੱਢਣਾ ਚਾਹੀਦਾ।
ਬਿਲਕੁਲ, ਇਹ ਸਨ ਝਨੀਰ ਦੇ ਨੌਜਵਾਨ ਜਿਨ੍ਹਾਂ ਵੱਲੋਂ ਬਾਬਾ ਧਿਆਨਦਾਸ ਗਊਸ਼ਾਲਾ ਦੇ ਵਿੱਚ ਜਿਹੜਾ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਦਰਖਤ ਲਾ ਕੇ ਜਿੱਥੇ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਜਾ ਰਿਹਾ, ਉੱਥੇ ਹੀ ਉਹਨਾਂ ਵੱਲੋਂ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਆ ਵੀ ਦਰਖਤ ਹਰ ਇੱਕ ਨੌਜਵਾਨ ਨੂੰ ਲਾਉਣੇ ਚਾਹੀਦੇ ਨੇ, ਲਾਉਣ ਦੇ ਨਾਲ ਉਹਨਾਂ ਨੂੰ ਸਾਂਭਣਾ ਵੀ ਜ਼ਰੂਰੀ ਆ। ਬੇਸ਼ੱਕ ਸਮੇਂ-ਸਮੇਂ ਸਰਕਾਰਾਂ ਵੱਲੋਂ ਸਿਰਫ ਜਿਹੜੇ ਆ ਦਾਅਵੇ ਕੀਤੇ ਗਏ ਸੀ ਦਰਖਤ ਲਾਉਣ ਦੇ, ਪਰ ਅਮਲੀ ਰੂਪ ਦੇ ਵਿੱਚ ਉਹ ਕਿਤੇ ਨਜ਼ਰ ਨਹੀਂ ਆਏ। ਅੱਜ ਲੋੜ ਆ ਦਰਖਤ ਲਾਉਣ ਦੀ ਤੇ ਉਹਨਾਂ ਨੂੰ ਬਚਾਉਣ ਦੀ। ਧੰਨਵਾਦ।